ਹੋ ਗਿਆ ਉਹਦੇ ਨਾਲ ਉਹਦੇ ਨਾਲ ਅੱਜ ਕਿਹੋ ਜਿਹਾ ਕਾਹੂ ਕੀ ਹਾਲ ਹੈ ਤੁਸੀਂ ਬੱਸ ਬੱਸ ਸਾਰੇ ਆ ਜੀਓ ਸਾਰੇ ਆ ਜੀਓ ਅੱਜ ਕਿਹੋ ਜਿਹਾ ਮਤਲਬ ਬਾਤ ਬਾਤ ਕਰ ਲਉਂਗਾ ਅੱਜ ਅੱਜ ਜਾਨੋ ਆਪ ਪਿੱਛੇ ਨੂੰ ਹੋਈ ਥੋੜੇ ਬੋਲੋ ਪਾ ਲਾ ਗਾ ਰਿਹਾ ਹੈ ਜਾਈ ਥੋੜੇ ਮੜੇ ਪਿੱਛੇ ਨੂੰ ਹੋ ਜਾ ਹਾਂ ਪਿੱਛੇ ਹੋ ਜਾਣਾ ਅੱਗੇ ਆਜਾ ਜੀ ਸਰ ਠੀਕ ਹੈ ਜੀ ਆਓ ਸਰ ਆਜਾ ਸਰ ਜੀ ਮੈਂ ਕੱਲ ਫਾਨੀ ਆ ਆਪਾ ਸਾਪਨ ਕਲਾਪ ਹਾਂਜੀ ਹਾਂਜੀ ਸਰ ਆਜਾ ਆਜਾ ਹਾਂਜੀ ਆਜਾ ਸਰ ਸਰ ਹੋਰ ਨੂੰ ਹਾਂਜੀ ਥੋੜਾ ਦੇ ਹੋਰ ਹੋਰ ਜੀ いいかげん,んに,にして,してたたののだって言ってた किताब <laughs> किताब ਆਹ ਸ੍ਰੀ ਵਾਹਿਗੁਰੂ ਜੀ ਦੇ ਖਾਲਸਾ ਵਾਹਿਗੁਰੂ ਕੀ ਫਤਿਹ ਜਿਸ ਤਰ੍ਹਾਂ ਆਪ ਨੂੰ ਪਤਾ ਹੀ ਸਾਰਿਆਂ ਨੂੰ ਵੀ ਜੋ ਪੰਜਾਬ ਦੇ ਵਿੱਚ ਹੜਾ ਦੀ ਦਾ ਪ੍ਰਕੋਪ ਚੱਲ ਰਿਹਾ ਹੈ ਜਦੋਂ ਜਦੋਂ ਵੀ ਕਦੇ ਹੜਾ ਦੀ ਸਥਿਤੀ ਬਣੀ ਹੈ ਤੇ ਸਭ ਤੋਂ ਜ਼ਿਆਦਾ ਸੰਤਾਪ ਹੈ ਜਿਹੜਾ ਪੰਜਾਬ ਨੇ ਭੋਗਿਆ ਤੇ ਉਸੇ ਜਿਵੇਂ ਭਾਵੇਂ ਆਪਾਂ 88 ਦੀ ਗੱਲ ਕਰ ਲਈਏ ਭਾਵੇਂ 91 ਦੀ ਗੱਲ ਕਰ ਲਈਏ ਜਾਂ 93 'ਚ ਵੀ ਬਹੁਤ ਵੱਡੀ ਮਾਰ ਕੁਦਰਤ ਦੀ ਉਦੋਂ ਵੀ ਹੜਾ ਦੀ ਪੈਈ ਸੀ ਕਿਉਂਕਿ ਜੇਕਰ ਸਾਡਾ ਅਦਾਰਾ ਇੱਕ ਕੋਪਰੇਟ ਅਦਾਰਾ ਹੋਣ ਕਰਕੇ ਸਿੱਧਾ ਤੇ ਸਿੱਧਾ ਜਿਹੜਾ ਸਬੰਧ ਹੈ ਸਾਡਾ ਕਿਸਾਨੀ ਨਾਲ ਜੁੜਿਆ ਹੋਇਆ ਸਾਡਾ ਅਦਾਰਾ ਤੇ ਪੰਜਾਬ ਦੀ ਜਿਹੜੀ ਆਰਥਿਕਤਾ ਹੈ ਉਹ ਵੀ 70% ਲਗਭਗ ਕਿਸਾਨੀ ਤੇ ਨਿਰਭਰ ਕਰਦੀ ਹੈ ਦੇਸ਼ ਦੇ ਅੰਨ ਦੇ ਭੰਡਾਰ ਵਿੱਚ ਸਭ ਤੋਂ ਵੱਧ ਯੋਗਦਾਨ ਜਿਹੜਾ ਕਈ ਦਹਾਕਿਆਂ ਤੋਂ ਜਿਹੜਾ ਪੰਜਾਬ ਦਾ ਸਭ ਤੋਂ ਵੱਧ ਰਿਹਾ ਤੇ ਸਾਡਾ ਜਿੱਥੇ ਫਸਲਾਂ ਦਾ ਜ਼ਮੀਨਾਂ ਦਾ ਨੁਕਸਾਨ ਹੋਇਆ ਉਹਦੇ ਨਾਲ ਪਸ਼ੂ ਧਨ ਦਾ ਵੀ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਤੁਹਾਨੂੰ ਪਤਾ ਹੈ ਵੀ ਮਾਣਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਪੰਜਾਬ ਦਾ ਸ਼ੇਰਪੁੱਤ ਜੋ ਦੇਖਰੇ ਕਰਦੇ ਹੋਏ ਉਹ ਇੰਨੇ ਬਿਮਾਰ ਹੋ ਗਏ ਵੀ ਉਹਨਾਂ ਨੂੰ ਹਸਪਤਾਲ 'ਚ ਐਡਮਿਟ ਹੋਣਾ ਪਿਆ ਅਜੇ ਵੀ ਫਿਲਹਾਲ ਉਹ ਹਸਪਤਾਲ ਦੇ ਵਿੱਚ 40s ਦੇ ਵਿੱਚ ਦਾਖਲ ਨੇ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ ਵੀ ਸੱਚੇ ਪਾਤਸ਼ਾਹ ਜਲਦੀ ਤੋਂ ਜਲਦੀ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਸਾਹਿਬ ਠੀਕ ਹੋ ਕੇ ਦੁਬਾਰਾ ਫਿਰ ਜੋ ਸਾਡੇ ਹੜ੍ਹ ਪ੍ਰਭਾਵਿਤ ਵੀਰਾਂ ਜਾਂ ਇਲਾਕਿਆਂ ਉਹਨਾਂ ਦੇ ਵਿੱਚ ਫਿਰ ਉਹ ਦੌਰਾ ਕਰਨ ਤਾਂ ਕਿ ਜਿਹੜੀ ਪੰਜਾਬ ਦੀ ਵਾਗਡੋਰ ਦੁਆਰਾ ਉਹ ਸਾਂਭਣਾ ਆਪਣੇ ਹੱਥ ਕਿਉਂਕਿ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਹੋ ਚੁੱਕਿਆ ਅਸੀਂ ਜਦੋਂ ਦਾ ਵੀ ਸਾਡਾ ਇਹਦਾਰਾ ਮਿਲਖ ਫੈਡ ਹੋਂਦ ਵਿੱਚ ਆਇਆ ਸ਼ੁਰੂ ਤੋਂ ਹੀ ਸਮੇਂ-ਸਮੇਂ ਤੇ ਜਦੋਂ ਵੀ ਕਦੇ ਕੁਦਰਤ ਦੀ ਕੋਈ ਮਾਰ ਪਈ ਹੈ ਪੂਰੇ ਹਿੰਦੁਸਤਾਨ ਦੇ ਵਿੱਚ ਹੀ ਕਿਸੇ ਵੀ ਤਰ੍ਹਾਂ ਦੀ ਕੋਈ ਕੁਦਰਤ ਦਾ ਪ੍ਰਕੋਪ ਆਇਆ ਉਹਦੇ ਵਿੱਚ ਸਾਡਾ ਜਿਹੜਾ ਅਦਾਰਾ ਹੈ ਹਮੇਸ਼ਾ ਵੱਧ ਚੜ ਕੇ ਹਿੱਸਾ ਪਾਉਂਦਾ ਰਿਹਾ ਤੇ ਉਸੇ ਲੜੀ ਦੇ ਤਹਿਤ ਅਸੀਂ ਸ਼ੁਰੂਆਤ ਕੀਤੀ ਸੀਗੀ ਮਿਲਕ ਪਲਾਂਟ ਮੁਹਾਲੀ ਤੋਂ ਉਸ ਤੋਂ ਬਾਅਦ ਫਿਰ ਅਸੀਂ ਜਲੰਧਰ ਤੋਂ ਮਿਲਕ ਪਲਾਂਟ ਜਲੰਧਰ ਤੋਂ ਫਿਰ ਅਸੀਂ ਮਿਲਕ ਪਲਾਂਟ ਸੰਗਰੂਰ ਤੋਂ ਤੇ ਅੱਜ ਸਾਡਾ ਜਿਹੜਾ ਇੱਥੇ ਅਸੀਂ ਹੁਸ਼ਿਆਰਪੁਰ ਤੋਂ ਸਾਡਾ ਸੂਚਾ ਬੋਰਡ ਗੋਲ ਮੈਂਬਰ ਸਹਿਬਾਂ ਸਾਡੇ ਚੇਅਰਮੈਨ ਸਾਹਿਬ ਜੋ ਨਵੇਂ-ਨਵੇਂ ਹੁਣੇ ਬਣੇ ਨੇ ਸਾਡੇ ਇੱਥੇ ਤੇ ਸਾਡੇ ਜੀਐਮ ਸਾਹਿਬ ਤੇ ਸਮੁੱਚੇ ਸਾਡੇ ਮੁਲਾਜ਼ਮ ਵੀਰਾਂ ਉਹਨਾਂ ਨੇ ਵੀ ਆਪਣੀ ਤਨਖਾਹ ਦੇ ਵਿੱਚੋਂ ਸਾਰਿਆਂ ਨੇ ਹਿੱਸਾ ਪਾਇਆ ਤੇ ਅਸੀਂ ਲਗਭਗ 1000 ਪਰਿਵਾਰਾਂ ਦੇ ਲਈ ਅਸੀਂ ਇੱਕ ਜਿਹੜੀ ਸੁੱਕੇ ਰਾਸ਼ਨ ਦੀ ਅਸੀਂ ਕਿੱਟ ਤਿਆਰ ਕਰਦੇ ਆ ਜੀ ਉਹਦੇ ਵਿੱਚ ਆਟਾ ਹੈ ਚਾਵਲ ਆਪਣਾ ਦੁੱਧ ਹੈ ਸੁੱਕਾ ਦੁੱਧ ਹੈ ਜੀ ਚੀਨੀ ਹੈ ਚਾਹ ਪੱਤੀ ਹੈ ਹੋਰ ਬਿਸਕੁਟ ਸਮਾਨ ਵਗੈਰਾ ਬਰੈਡ ਹੈ ਤੇ ਉਹ ਅਸੀਂ ਇੱਕ ਪਰਿਵਾਰ ਲਈ ਸੀ ਇੱਕ ਕਿੱਟ ਤਿਆਰ ਕਰਦੇ ਆ ਤਾਂ ਕਿ ਅਸੀਂ ਵੀ ਤਿਲਫਲ ਜਿਹੜਾ ਇਸ ਮਾਰ ਦੇ ਵਿੱਚ ਅਸੀਂ ਆਪਣਾ ਹਿੱਸਾ ਪਾ ਸਕੀਏ ਕਿਉਂਕਿ ਸਾਡਾ ਵੈਸੇ ਵੀ ਫਰਜ਼ ਬਣਦਾ ਕਿਉਂਕਿ ਸਾਡਾ ਅਦਾਰਾ ਜਿਹੜਾ ਇੱਕ ਖਸਾਨੀ ਨਾਲ ਜੁੜੇ ਹੋਣ ਕਰਕੇ ਹਜ਼ਾਰਾਂ ਹੀ ਪਸ਼ੂ ਸਾਡੇ ਹੜ ਗਏ ਹਜ਼ਾਰਾਂ ਹੀ ਪਸ਼ੂ ਲੱਖਾਂ ਹੀ ਪਸ਼ੂ ਸਾਡੇ ਮਰ ਗਏ ਤੇ ਸਾਡੇ ਅਦਾਰੇ ਨੂੰ ਵੀ ਉਸ ਦਾ ਬੜਾ ਅਸਰ ਪੈਣਾ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਵੀ ਜਲਦੀ ਤੋਂ ਜਲਦੀ ਇਸ ਪ੍ਰਕੋਪ ਤੋਂ ਸਾਨੂੰ ਬਾਹਰ ਕੱਢਿਆ ਜਾਵੇ ਤੇ ਅੱਜ ਅਸੀਂ ਜਿਹੜੀ ਇਹ ਖੇਪ ਹੈ ਇੱਥੇ ਸਾਡੇ ਸਮੁੱਚੇ ਬੋਰਡ ਦਾ ਸਮੁੱਚੇ ਸਾਡੇ ਜਿਹੜੇ ਮੁਲਾਜ਼ਮ ਵੀਰਾਂ ਉਨ੍ਹਾਂ ਦੇ ਸਹਿਯੋਗ ਨਾਲ ਅਸੀਂ ਅੱਜ ਜਿੱਥੋਂ ਜਿਹੜੇ ਤਿੰਨ ਟਰੱਕਾਂ ਜਿਹੜੇ ਰਵਾਨਾ ਕਰਨੇ ਆ ਤੇ ਬਾਕੀ ਤੁਸੀਂ ਦੱਸੋ ਜੇ ਕੋਈ ਸਵਾਲ ਜਵਾਬ ਹੈ ਸਰ ਮੁੱਖ ਯੋਜਨਾ ਵੀ ਹੈਗੀ ਹੈ ਇਹਨੂੰ ਇਸ ਤੋਂ ਇਲਾਵਾ ਬਾਅਦ ਇਸ ਤੋਂ ਇਲਾਵਾ ਹਾਂਜੀ ਜਿਵੇਂ ਵੀ ਜੇ ਕੋਈ ਲੱਗਿਆ ਤਾਂ ਅਸੀਂ ਲਗਾਤਾਰ ਅਸੀਂ ਦੁਆਰਾ ਫੇਰ ਮਿਹਮਾ ਬਿੱਡਦਾਂਗੇ ਇੱਕ ਇੱਕ ਵਾਰ ਪੂਰੇ ਪੰਜਾਬ ਦੇ ਜਿਹੜੇ ਮਿਲਕ ਪਲਾਂਟ ਆਉਂਦਾ ਚੋਂ ਅਸੀਂ ਭੇਜਣਾ ਪੂਰਾ ਕਰਨਾ ਅੱਜ ਸਾਡਾ ਪੰਜਵਾਂ ਪਲਾਂਟ ਹੈ ਤੇ ਉਸ ਤੋਂ ਬਾਅਦ ਅਸੀਂ ਪਟਿਆਲੇ ਤੋਂ ਰੱਖਣਾ ਪ੍ਰੋਗਰਾਮ ਗੁਰਦਾਸਪੁਰ ਹੈ ਜੀ ਤੇ ਸਾਡਾ ਅੰਮ੍ਰਿਤਸਰ ਅਸੀਂ ਹਰ ਪਲਾਂਟ ਤੋਂ ਇੱਕ ਦਿਨ ਛੱਡ ਕੇ ਅਸੀਂ ਜਿਹੜੀ ਖੇ ਭੇਜਦੇ ਆ ਤਾਂ ਕਿ ਜਿਹੜਾ ਕਿਉਂਕਿ ਬਹੁਤ ਜ਼ਿਆਦਾ ਜ਼ਰੂਰੀ ਆ ਸੁੱਕਾ ਰਾਸ਼ਨ ਜਿਹੜਾ ਖਰਾਬ ਵੀ ਨਹੀਂ ਹੁੰਦਾ ਲੰਬਾ ਸਮਾਂ ਵੀ ਲੋਕ ਆਪਣੇ ਕੋਲ ਰੱਖ ਸਕਦੇ ਜੀ ਤੇ ਉਹਦੇ ਵਿੱਚ ਅਸੀਂ ਕੋਸ਼ਿਸ਼ ਕੀਤੀ ਆ ਸਾਡੇ ਮਾਨਯੋਗ ਸਤਕਾਰਯੋਗ ਅਰਵਿੰਦ ਕੇਜਰੀਵਾਲ ਜੀ ਵੀ ਉਹ ਵੀ ਆ ਕੇ ਗਏ ਸਾਡੀ ਦਿੱਲੀ ਦੀ ਲੀਡਰਸ਼ਿਪ ਵੀ ਸਾਰੀ ਆਈ ਹੈ ਤੇ ਤੁਸੀਂ ਦੇਖ ਰਹੇ ਹੋ ਉਸੇ ਦਿਨ ਤੋਂ ਸਾਡਾ ਪੂਰਾ ਪੰਜਾਬ ਦੇ ਮੰਤਰੀ ਮੰਡਲ ਤੇ ਸਾਡੇ ਐਮਐਲਏ ਸਹਿਬਾਨ ਜਾਂ ਸਾਡੇ ਵਲੰਟੀਅਰਾਂ ਜਿਹੜੇ ਸਾਰੇ ਸਾਰੇ ਲੋਕ ਲਗਭਗ ਇਸ ਔਖੇ ਸਮੇਂ ਚ ਤਾਂ ਸਾਰਿਆਂ ਸਾਰੇ ਪਾਰਟੀ ਜਿਹੜੀਆਂ ਲੱਗੀਆਂ ਹੋਈਆਂ ਨੇ ਪਰ ਚਲੋ ਸਰਕਾਰ ਸਾਡੀ ਸਾਡਾ ਫਰਜ਼ ਜ਼ਿਆਦਾ ਬਣਦਾ ਤੇ ਉਸੇ ਤਰ੍ਹਾਂ ਅਸੀਂ ਵੱਧ ਤੋਂ ਵੱਧ ਜਿਹੜਾ ਅਸੀਂ ਜੋ ਹੋ ਸਕਿਆ ਅਸੀਂ ਸੰਭਵ ਹੈ ਜਿਹੜੀ ਮਦਦ ਅਸੀਂ ਕਰਨ ਲਈ ਤਤਪਰ ਹਾਂ ਤੇ ਸਾਡਾ ਫਰਜ਼ ਵੀ ਬਣਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ